ਅੱਜ ਬੜਾ ਮਨ ਖੁਸ਼ ਹੋਇਆ ਕਿ ਸਾਰ ਰਮੀਤ ਸਿੰਘ ਬਿੱਟੂ ਜੀ ਮੈਂਬਰ ਪਾਰਲੀਮੈਂਟ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋ ਗਏ ਨੇ ਮੈਂ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਅਤੇ ਅਮਿਤ ਸ਼ਾਹ ਜੀ ਦਾ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਨੇ ਅਤੇ ਪੂਰੀ ਜੇਪੀ ਨੱਡਾ ਜੀ ਦਾ ਅਤੇ ਪੂਰੀ ਸਮੁੱਚੀ ਬੀਜੇਪੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਰ ਰਮੀਤ ਸਿੰਘ ਬਿੱਟੂ ਜੀ ਨੂੰ ਅੱਛੇ ਆਦਮੀ ਨੂੰ ਸ਼ਾਮਲ ਕੀਤਾ ਸਰ ਮਨੀਸ਼ ਸਿੰਘ ਬਿੱਟੂ ਜੀ ਕੌਣ ਨੇ ਇਹ ਤੀਸਰੀ ਵਾਰ ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ ਬਣਿਆ ਦੋ ਵਾਰ ਲੁਧਿਆਣਾ ਤੋਂ ਇੱਕ ਵਾਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਬਿਆਨ ਸਿੰਘ ਜੀ ਦੇ ਪੁੱਤਰ ਨੇ ਸ਼ਹੀਦ ਮੁੱਖੋਦ ਸਿੰਘ ਸਾਹਿਬ ਬਿਆਨ ਸਿੰਘ ਜੀ ਦੇ ਮੈਨੂੰ ਬੜੀ ਖੁਸ਼ੀ ਹੋਈ ਆ ਮੈਂ ਹੁਣ ਇਹਦੇ ਨਾਲ ਨਾਲ ਤੁਹਾਨੂੰ ਇੱਕ ਪਹਿਲਾਂ ਹੀ ਬੇਨਤੀ ਕਰਦਾ ਬਿਆਨ ਸਾਰੇ ਪੰਜਾਬ ਦੇ ਦੇ ਭੈਣਾ ਭਰਾਵਾਂ ਬਜ਼ੁਰਗਾਂ ਮਤਾਮਾਂ ਨੂੰ ਵੀ ਜਿਵੇਂ ਸਾਰ ਰਮਨਜੀਤ ਸਿੰਘ ਬਿੱਟੂ ਜੀ ਭਾਜਪਾ ਸ਼ਾਮਲ ਹੋਏ ਨੇ ਨਾ ਉਸੇ ਤਰ੍ਹਾਂ ਹਰ ਘਰ ਦਾ ਵਿਅਕਤੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਨੀਤੀਆਂ ਤੋਂ ਖੁਸ਼ ਹੋ ਕੇ ਕਿ ਹਰ ਬੰਦਾ ਜਿਹੜੀ ਹਰ ਘਰ ਦੇ ਮੈਂਬਰ ਸਾਰੇ ਹੀ ਬੀਜੇਪੀ ਚ ਸ਼ਾਮਲ ਹੋ ਜਾਣ ਕਿਉਂਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਡੇ ਸਿੱਖਾਂ ਲਈ ਜਿਹੜਾ ਗੁਰਦਰਾ ਸਾਹਿਬਾ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿੱਚ ਉਸ ਦਾ ਰਸਤਾ ਖੋਲਿਆ ਤਾਂ ਕਿ ਸਾਡੇ ਲੋਕਾਂ ਨੂੰ ਉੱਥੇ ਜਾਣਾ ਲੋਕਾਂ ਦੇ ਪਹਿਲਾਂ ਅਰਦਾਸਾਂ ਸਿਗੀਆਂ ਪੂਰੀਆਂ ਹੋਈਆਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਕਿਰਪਾ ਰਹੀ ਸਾਨੂੰ ਆਸਾਨ ਫਰਮੋ ਜ ਨਹੀਂ ਬਣਨਾ ਆਸਾਨ ਮੰਦ ਬਣਨਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਉਸ ਤੋਂ ਬਾਅਦ 3370 ਤੋੜੀ ਜੰਮੂ ਗੋਰੀ ਵਿੱਚ ਸ਼ਾਂਤੀ ਆ ਜੰਮੂ ਗੋਰੀ ਵਿੱਚ ਕੋਈ ਹੱਲਾ ਗੁੱਲਾ ਨਹੀਂ ਆ ਅੱਗੇ ਲੋਕਾਂ ਨੇ ਪੱਥਰ ਮਾਰਦੇ ਸੀ ਮਿਲਟਰੀ ਦੇ ਆਰਮੀ ਦੇ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਫਿਰ 33% ਬੋਰਡ ਦਾ ਅਧਿਕਾਰ ਦਿੱਤਾ ਮਹਿਲਾਵਾਂ ਨੂੰ ਫਿਰ ਸਭ ਤੋਂ ਵੱਡੀ ਗੱਲ ਭਗਵਾਨ ਸ਼੍ਰੀ ਰਾਮ ਮੰਦਰ ਅਜੁੱਧਿਆ ਵਿੱਚ ਕਾਂਗਰਸ ਪਾਰਟੀ ਕੁਝ ਨਹੀਂ ਕਰ ਸਕੀ ਸੀ ਮੰਦਰ ਬਣਾਇਆ ਬੜੀ ਲੋਕ ਖੁਸ਼ੀ ਹੋ ਰਹੀ ਹੈ ਸਮਾਧਨ ਪ੍ਰੇਮੀਆਂ ਨੂੰ ਉਸ ਤੋਂ ਬਾਅਦ ਫਿਰ ਅਬੋਧਾਬੀ ਡਵਾਈ ਵਿੱਚ ਮੰਦਰ ਬਣਾਇਆ ਛਿੱਡੀ ਵੱਡੀ ਗੱਲ ਆ ਇਸ ਕਰਕੇ ਪਤਾ ਨਹੀਂ ਹੋਰ ਕਿੰਨੇ ਹੋਰ ਲੰਬੀ ਵੀਡੀਓ ਚਲੀ ਜਾਊਗੀ ਇਸ ਕਰਕੇ ਮੈਂ ਦੁਬਾਰਾ ਫੇਰ ਪ੍ਰਧਾਨ ਮੰਤਰੀ ਸ਼੍ਰੀ ਨਿੰਦਰ ਮੋਦੀ ਜੀ ਹੱਥ ਜੋੜ ਕੇ ਸ਼੍ਰੀ ਅਮਿਤ ਸ਼ਾਹ ਜੀ ਦਾ ਪੂਰੀ ਸਮੂਚੀ ਟੀਮ ਦਾ ਜੇਪੀ ਨੱਡਾ ਸਾਹਿਬ ਜੀ ਦਾ ਧੰਨਵਾਦ ਕਰਦਾ ਵਾਂ ਜਿਹੜਾ ਰਵੀਰ ਸਿੰਘ ਬਿੱਟੂ ਜੀ ਨੇ ਤੁਸੀਂ ਸ਼ਾਮਲ ਕੀਤਾ ਵਾ ਹੁਣ ਇਸੇ ਤਰ੍ਹਾਂ ਹੀ ਦੁਬਾਰਾ ਫੇਰ ਮੈਂ ਕਹਿ ਰਿਹਾ ਸਾਰੇ ਲੋਕ ਪੰਜਾਬ ਦੇ ਲੋਕ ਬੀਜੇਪੀ ਸ਼ਾਮਲ ਹੋ ਜਾਣ ਅੱਜ ਬੜਾ ਮਨ ਖੁਸ਼ ਹੋਇਆ ਕਿ ਸਾਰ ਰਮੀਸ਼ ਸਿੰਘ ਬਿੱਟੂ ਜੀ ਮੈਂਬਰ ਪਾਰਲੀਮੈਂਟ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋ ਗਏ ਨੇ ਮੈਂ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਸ਼੍ਰੀ ਨਿੰਦਰ ਮੋਦੀ ਜੀ ਦਾ ਅਤੇ ਅਮਿਤ ਸ਼ਾਹ ਜੀ ਦਾ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਨੇ ਅਤੇ ਪੂਰੀ ਜੇਪੀ ਨੱਡਾ ਜੀ ਦਾ ਅਤੇ ਪੂਰੀ ਸਮੁੱਚੀ ਬੀਜੇਪੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਅੱਛੇ ਆਦਮੀ ਨੂੰ ਸ਼ਾਮਲ ਕੀਤਾ ਸਾਰ ਰਵਨੀਤ ਸਿੰਘ ਬਿੱਟੂ ਜੀ ਕੌਣ ਨੇ ਇਹ ਤੀਸਰੀ ਵਾਰ ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ ਬਣੇ ਦੋ ਵਾਰ ਨੂੰ ਲੈਣਾ ਤਾਂ ਇੱਕ ਵਾਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਬਿਆਨ ਸਿੰਘ ਜੀ ਦੇ ਪੁੱਤਰ ਨੇ ਸ਼ਹੀਦ ਮੁੱਖੋਦੀ ਸਾਹਿਬ ਬਿਆਨ ਸਿੰਘ ਜੀ ਦੇ ਮੈਨੂੰ ਬੜੀ ਖੁਸ਼ੀ ਹੋਈ ਆ ਮੈਂ ਹੁਣ ਇਹਦੇ ਨਾਲ ਨਾਲ ਤੁਹਾਨੂੰ ਇੱਕ ਪਹਿਲਾਂ ਹੀ ਬੇਨਤੀ ਕਰਦਾ ਬਿਆਨ ਸਾਰੇ ਪੰਜਾਬ ਦੇ ਦੇ ਭੈਣਾ ਭਰਾਵਾਂ ਬਜ਼ੁਰਗਾਂ ਮਤਾਂਵਾਂ ਨੂੰ ਵੀ ਜਿਵੇਂ ਸਾਹ ਰਮਨੀਸ਼ ਸਿੰਘ ਬਿੱਟੂ ਜੀ ਭਾਜਪਾ ਸ਼ਾਮਲ ਹੋਏ ਨੇ ਨਾ ਉਸੇ ਤਰ੍ਹਾਂ ਹਰ ਘਰ ਦਾ ਵਿਅਕਤੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੀਤੀਆਂ ਨੂੰ ਖੋਸ਼ ਹੋ ਕੇ ਕਿ ਹਰ ਬੰਦਾ ਜਿਹੜੀ ਹਰ ਘਰ ਦੇ ਮੈਂਬਰ ਸਾਰੇ ਹੀ ਬੀਜੇਪੀ ਚ ਸ਼ਾਮਲ ਹੋ ਜਾਣ ਕਿਉਂਕਿ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਡੇ ਸਿੱਖਾਂ ਲਈ ਜਿਹੜਾ ਗੁਰਦੁਆਰਾ ਸਾਹਿਬ ਅਸ਼ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਿੱਚ ਉਸ ਦਾ ਰਸਤਾ ਖੋਲਿਆ ਤਾਂ ਕਿ ਸਾਡੇ ਲੋਕਾਂ ਨੂੰ ਉੱਥੇ ਜਾਣਾ ਲੋਕਾਂ ਦੇ ਪਹਿਲਾਂ ਅਰਦਾਸਾਂ ਸਿਗੀਆਂ ਪੂਰੀਆਂ ਹੋਈਆਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ कृपा राही ਸਾਨੂੰ ਆਸਾਨ ਪਰਾਮੋਜ ਨਹੀਂ ਬਣਨਾ ਆਸਾਨ ਮੰਦ ਬਣਨਾ ਪ੍ਰਧਾਨ ਮੰਤਰੀ ਸ਼ਿਂਨਿੰਦਰ ਮੋਦੀ ਜੀ ਦਾ ਉਸ ਤੋਂ ਬਾਅਦ ਧਾਰਾ 370 ਤੋੜੀ ਜੰਮੂ ਗੁਜਰੇ ਵਿੱਚ ਸ਼ੁਕਸ਼ਾਂਤੀ ਹੈ ਜੰਮੂ ਗੁਜਰੇ ਵਿੱਚ ਕੋਈ ਹੱਲਾ ਗੁੱਲਾ ਨਹੀਂ ਹੈ ਅੱਗੇ ਲੋਕਾਂ 'ਤੇ ਪੱਥਰ ਮਾਰਦੇ ਸੀ ਮਿਲਟਰੀ ਦੇ ਆਰਮੀ ਦੇ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਫਿਰ 33 ਪ੍ਰਾਜੈਂਟ ਬੋਰਡ ਦਾ ਅਧਿਕਾਰ ਦਿੱਤਾ ਮਹਲਾਮਾਂ ਨੂੰ ਫਿਰ ਸਭ ਤੋਂ ਵੱਡੀ ਗੱਲ ਭਗਵਾਨ ਜੀ ਰਾਮ ਅੰਦਰ ਅਜੁੱਧਿਆ ਵਿੱਚ ਕਾਂਗਰਸ ਪਾਰਟੀ ਕੁਝ ਨਹੀਂ ਕਰ ਸਕੀ ਸੀ ਮੰਦਰ ਬਣਾਇਆ ਬੜੀ ਲੋਕ ਖੁਸ਼ੀ ਹੋ ਰਹੀ ਆ ਸਮਾਧਨ ਪ੍ਰੇਮੀਆਂ ਨੂੰ ਉਸ ਤੋਂ ਬਾਅਦ ਫਿਰ ਅਬੂ ਧਾਬੀ ਡਵਾਈ ਵਿੱਚ ਮੰਦਰ ਬਣਾਇਆ ਕਿੱਡੀ ਵੱਡੀ ਗੱਲ ਆ ਇਸ ਕਰਕੇ ਪਤਾ ਨਹੀਂ ਹੋਰ ਕਿੰਨੇ ਫਿਰ ਲੰਬੀ ਵੀਡੀਓ ਚਲੀ ਜਾਊਗੀ ਇਸ ਕਰਕੇ ਮੈਂ ਦੁਬਾਰਾ ਫਿਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਹੱਥ ਜੋੜ ਕੇ ਸ਼੍ਰੀ ਅਮਨੀਸ਼ਾ ਜੀ ਦਾ ਪੂਰੀ ਸਮੂਚੀ ਟੀਮ ਦਾ ਜੇਪੀ ਨੱਡਾ ਸਾਹਿਬ ਜੀ ਦਾ ਧੰਨਵਾਦ ਕਰਦਾ ਮਾਂ ਜਿਹੜਾ ਰਵੀ ਸਿੰਘ ਮਿੱਟੂ ਜੀ ਨੇ ਤੁਸੀਂ ਸ਼ਾਮਲ ਕੀਤਾ ਵਾ ਹੁਣ ਇਸੇ ਤਰ੍ਹਾਂ ਹੀ ਦੁਬਾਰਾ ਫਿਰ ਮੈਂ ਕਹ ਰਿਹਾ ਹਾਂ ਸਾਰੇ ਲੋਕ ਪੰਜਾਬ ਦੇ ਲੋਕ ਬੀਜੇਪੀ ਸ਼ਾਮਲ